Audio Jungle.
ਔਰ ਇਹ ਸੈਮੀਫਾਈਨਲ ਹੈ ਦੋ ਹਜ਼ਾਰ ਬਾਈ ਦਾ।
ਹਾਂਜੀ।
ਦੋ ਹਜ਼ਾਰ ਬਾਈ ਦੇ ਵਿੱਚ ਬਹੁਤੀਆਂ ਵੋਟਾਂ ਲੈ ਕੇ ਪਾਹੜਾ ਸਾਹਿਬ ਦੁਬਾਰਾ ਐਮਐਲਏ ਬਣਾਵਾ।
ਤੁਹਾਨੂੰ ਕੀ ਲੱਗਦਾ?
ਬਿਲਕੁਲ, ਇਹ ਸਾਰਾ ਸਿਹਰਾ ਵਿਕਾਸ ਕੰਮਾਂ ਦਾ ਵੱਜਾ।
ਅੱਗੇ ਵੀ ਕਰਾਂਗੇ, ਕਰਦੇ ਰਵਾਂਗੇ।
ਅੱਜ ਪੂਰੀ
ਖੁਸ਼ੀ ਮਹਿਸੂਸ ਕਰ ਰਹੇ ਹਾਂ ਜੀ। ਇਹ ਐਮਐਲਏ ਸਾਹਿਬ ਦੇ ਵਿਕਾਸ ਨੂੰ ਵੋਟਾਂ ਪਈਆਂ ਜੀ। ਐਮਸੀ ਜਾਂਦਾ ਸਰ, ਐਮਐਲਏ ਸਾਹਿਬ ਨੂੰ ਜਾਂਦੇ ਆ ਬੜਾ ਸਾਹਿਬ।
ਨੌ ਸੌ ਪਚਾਨਵੇਂ ਵੋਟਾਂ ਪਈਆਂ ਨੇ। ਕਿਹੜੀ ਨੰਬਰ ਵਾਰਡ ਆ ਜੀ? ਬਾਰਾਂ ਨੰਬਰ। ਕੀ ਕਹਿਣਾ ਚਾਹੋਗੇ?
ਅਸੀਂ ਇਹ ਸਾਡੇ ਐਮਐਲਏ ਦੀ ਬਦੌਲਤ ਹੀ ਜਿੱਤਿਆ, ਜਿਨ੍ਹਾਂ ਨੇ ਵਿਕਾਸ ਦੇ ਖੇਤਰ ਕੀਤੇ ਆ। ਅਗਾਂਹ ਮੈਂ ਆਸ ਕਰਨਾ ਕਿ ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ ਤੇ ਲੋਕਾਂ ਦੇ ਦਿਲ ਵੀ ਜਿੱਤਾਂਗੇ ਤੇ ਲੋਕਾਂ ਦੇ ਕੰਮ ਵੀ ਕਰਾਂਗੇ।
ਮੈਂ ਭਾਵਨਾ ਭਾਸਕਰ, ਵਾਰਡ ਨੰਬਰ ਉੱਨੀ ਚੋਂ। ਮੈਂ ਪੂਰੇ ਆਪਣੇ ਸਾਰੇ ਵਾਰਡ ਦੇ ਵੋਟਰ ਤੇ ਸਪੋਰਟਰਾਂ ਦੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਮਤਲਬ ਇੰਨੀ ਜੀ ਲੀਡ ਤੇ ਜਿੱਤ ਦਿੱਤਾ।
ਤੇ ਕਿੰਨੀ ਵੋਟਾਂ?
ਚਾਰ ਸੌ ਦਸ ਦੀ ਲੀਡ ਮਿਲੀ।
ਚੌਦਾਂ ਸੌ ਰੁਪਏ।
ਇਹ ਇਹ ਜਿਹੜਾ ਆਪਣੇ ਜਿੱਤ ਦਾ ਸਿਹਰਾ ਜਿਹੜਾ ਇਹ ਤੁਸੀਂ ਅਹ, ਵਰਿੰਦਰਮੀਤ ਸਿੰਘ ਪਾਹੜਾ ਨੇ ਜੋ ਵਿਕਾਸ ਕਾਰਜ ਉਹਨਾਂ ਨੂੰ ਦੇ ਰਹੇ ਹੋ ਕਿ ਜਾਂ ਮੁਹੱਲਾ ਵਾਸੀਆਂ ਨੂੰ ਜਾਂ ਆਪਣੇ ਤੌਰ ਤੇ?
ਨਹੀਂ, ਮੈਂ ਸਾਰਾ ਇਹ ਜਿਹੜਾ ਸ਼੍ਰੇਅ ਹੈ ਉਸ ਪਾਹੜਾ ਸਾਹਿਬ ਨੂੰ ਦੇਵਾਂਗੀ, ਉਹਨਾਂ ਦੀ ਪੂਰੀ ਫੈਮਿਲੀ ਨੂੰ ਦੇਵਾਂਗੀ। ਉਹਨਾਂ ਨੇ ਹੀ ਜੋ ਕੰਮ ਕਰਵਾਏ ਵਾਰਡ ਦੇ ਵਿੱਚ, ਉਹਨਾਂ ਦੇ ਸਦਕਾ ਇਹ ਡਿਵੈਲਪਮੈਂਟ ਨੂੰ ਵੋਟ ਪਈ।
ਠੀਕ ਹੈ, ਦੱਸ ਦਿਓ।
ਮੈਂ ਚੇਅਰਮੈਨ ਇੰਪਰੂਵਮੈਂਟ ਸੰਜੂ ਸ਼ਰਮਾ ਆਪਣੇ ਵਾਰਡ ਨੰਬਰ ਉੱਨੀ ਤੋਂ ਸ਼੍ਰੀ ਭਾਵਨਾ ਭਾਸਕਰ ਜੀ ਦਾ ਜਿਹੜੀ ਜੇਤੂ ਕਰਾਰ ਹੋਏ ਨੇ, ਮੈਂ ਸਾਰਾ ਸ਼੍ਰੇਅ ਜਿਹੜਾ ਵਾ ਉਹ ਆਪਣੇ ਵਾਰਡ ਵਾਸੀਆਂ ਨੂੰ ਦਿੰਦਾ। ਉਹਦਾ ਜਿਹੜਾ ਜਿਹੜਾ ਕੰਮ ਕੰਮ ਕੀਤੇ ਸਾਡੇ ਪਾਹੜਾ ਸਾਹਿਬ ਨੇ ਇਸ ਵਾਰਡ ਦੇ ਵਿੱਚ, ਕੰਮ ਨੂੰ ਵੋਟ ਪਈ ਆ, ਨਹੀਂ ਤੇ ਜੇ ਕੰਮ ਨੂੰ ਵੋਟ ਨਾ ਪੈਂਦੀ ਤੇ ਇਹ ਲੀਡਰ ਕੰਮ ਕਰਨਾ ਬੰਦ ਕਰ ਦਿੰਦੇ। ਮੈਂ ਸਾਰੇ ਵਾਰਡ ਵਾਸੀਆਂ ਨੂੰ ਅਤੇ ਪੂਰੇ ਸ਼ਹਿਰ ਵਾਸੀਆਂ ਨੂੰ ਆਈ ਲਵ you ਕਹਿੰਦਾ। ਔਰ ਉਸ ਤੋਂ ਬਾਅਦ ਮੈਂ ਮੇਰੇ ਕੁਝ ਸਾਥੀ ਜਿਹੜੇ ਜਿਨ੍ਹਾਂ ਨੇ ਕੰਧੇ ਨਾਲ ਕੰਧਾ ਮਿਲਾ ਕੇ, ਜਿੱਦਾਂ ਭਾਸਕਰ ਜਿੰਦਰ ਭਾਸਕਰ ਜੀ ਦੇ ਨਾਲ ਅੰਜਾ ਵਰਮਾ ਜੀ, ਉਸ ਤੋਂ ਬਾਅਦ ਪਵਨ ਚੌਹਾਨ ਜੀ, ਬੋਬੀ ਜੀ ਟੈਂਟ ਵਾਲੇ, ਉਸ ਤੋਂ ਬਾਅਦ ਸਾਡੇ ਇਹ ਕੀ ਨਾਂ ਸੀ ਚੀਕੂ ਜੀ, ਔਰ ਉਸ ਤੋਂ ਬਾਅਦ ਲਾਲਾ ਜੀ। ਮੈਂ ਨਾਂ ਲੈਣ ਲੱਗਾ ਬੜੀ ਲਿਸਟ ਲੰਬੀ ਹੋ ਜਾਂਦੀ ਹੈ, ਲੇਕਿਨ ਸਾਰਿਆਂ ਨੇ ਰਾਤ ਦਿਨ, ਸ਼ਰਮਾ ਜੀ, ਰਮੇਸ਼ ਸ਼ਰਮਾ ਜੀ, ਮੈਂ ਰਾਤ ਦਿਨ ਉਹਨਾਂ ਨੇ ਇੱਕ ਕੀਤਾ, ਇੱਕ ਇਸ਼ੂ ਬਣ ਗਿਆ ਸੀ। ਮੇਰੀ ਇੱਜ਼ਤ ਇਸ ਵਾਰਡ ਨੇ ਰੱਖ ਲਈ ਹੈ। ਮੈਂ ਇਸ ਵਾਰਡ ਦਾ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਮੈਂ ਇਸ ਵਾਰਡ ਦੇ ਵਿੱਚ ਕਿਹਾ ਸੀ ਕਿ ਇਸ ਵਾਰਡ ਅਸੀਂ ਹਾਰ ਗਏ ਤੇ ਅਸੀਂ ਰਾਜਨੀਤੀ ਛੱਡ ਦਾਂਗੇ। ਮੈਨੂੰ ਪੂਰਾ ਆਪਣੇ ਵਾਰਡ ਵਾਸੀਆਂ ਦੇ ਉੱਪਰ, ਆਪਣੇ ਭਰਾਵਾਂ ਦੇ ਉੱਪਰ, ਆਪਣੀਆਂ ਭਰਜਾਈਆਂ ਉੱਪਰ, ਆਪਣੀਆਂ ਤਾਈਆਂ ਉੱਪਰ, ਆਪਣੀਆਂ ਮਾਤਾਵਾਂ ਉੱਪਰ ਪੂਰਾ ਵਿਸ਼ਵਾਸ ਸੀ, ਕਿਉਂਕਿ ਜਿਹੜਾ ਪਾਹੜਾ ਸਾਹਿਬ ਨੇ ਕੰਮ ਕੀਤੇ ਇਸ ਵਾਰਡ ਦੇ ਵਿੱਚ, ਉਹਦਾ ਸ਼੍ਰੇਅ ਭਾਵਨਾ ਭਾਸਕਰ ਨੂੰ ਮਿਲਿਆ ਔਰ ਪੂਰਾ ਸ਼੍ਰੇਅ ਪੂਰੇ ਗੁਰਦਾਸਪੁਰ ਮਿਲਿਆ। ਆਉਣ ਵਾਲੇ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਸੈਮੀ ਫਾਈਨਲ ਸੀ, ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਪੰਜਾਹ ਹਜ਼ਾਰ ਦੀ ਲੀਡ ਲੈ ਕੇ ਜਿੱਤਾਂਗੇ। ਉਹ ਗੁਰਦਾਸਪੁਰ ਸ਼ਹਿਰ ਦੇ ਵਿੱਚੋਂ ਅਸੀਂ ਘੱਟ ਤੋਂ ਘੱਟ ਲੀਡ ਪੱਚੀ ਹਜ਼ਾਰ ਦੀ ਦਵਾਵਾਂਗੇ। ਇਹ ਮੈਂ ਆਪਣੇ ਇੰਦਰਜੀਤ ਪਾੜਾ ਸਾਹਿਬ ਨੂੰ ਕਹਿੰਦਾ ਵਾਂ ਵੀ ਉਹ ਨਿਸ਼ਚਿੰਤ ਹੋ ਕੇ ਵਿਕਾਸ ਦੇ ਕੰਮ ਜਾਰੀ ਰੱਖਣ, ਕਿਉਂਕਿ ਲੋਕੀ ਉਹਨਾਂ ਨਾਲ ਹੋਰ ਜੁੜੀ ਜਾਣ। ਮੈਂ ਕਹਿੰਦਾ ਬਾਕੀ ਕੋਈ ਪਾਰਟੀ ਨਹੀਂ, ਸਾਡੇ ਵਾਰਡ 'ਚ ਵੀ ਕੋਈ ਪਾਰਟੀ ਨਹੀਂ, ਕਿਉਂਕਿ ਇਹ ਵਾਰਡ ਕਿਹਾ ਜਾਂਦਾ ਸੀ ਇਹ ਬੀਜੇਪੀ ਦਾ ਵਾਰਡ ਹੈ। ਲੇਕਿਨ ਮੈਂ ਇਹ ਗੱਲ ਆਪਣੇ ਦਿਲੋਂ ਕਹਿੰਦਾ, ਇਸ ਵਾਰਡ ਦੇ ਵਿੱਚ ਇਨਸਾਨ ਰਹਿੰਦੇ ਨੇ, ਉਹਨਾਂ ਨੇ ਇਨਸਾਨੀਅਤ ਨੂੰ ਔਰ ਕੰਮ ਨੂੰ ਵੋਟ ਪਾਈ ਆ। ਜੈ ਹਿੰਦ, ਜੈ ਭਾਰਤ।
ਮੇਰਾ ਨਾਮ ਨਰਿੰਦਰ ਭਾਸਕਰ ਹੈ, ਮੈਂ ਡਿਸਟ੍ਰਿਕਟ ਜਨਰਲ ਸੈਕਟਰੀ ਹਾਂ। ਇਹ ਜਿਹੜੀ ਅੱਜ ਜਿਹੜੀ ਜਿੱਤ ਹੋਈ ਹੈ, ਇਹਦਾ ਸ਼੍ਰੇਅ ਤਾਂ ਪਾੜਾ ਸਾਹਿਬ ਜੀ ਨੂੰ ਜਾਂਦਾ ਹੀ ਜਾਂਦਾ, ਸਾਡੇ ਐਮਐਲਏ ਸਾਹਿਬ ਨੂੰ, ਪਰ ਉਸ ਤੋਂ ਵੱਧ ਸ਼੍ਰੇਅ ਮੈਂ ਇਸ ਚੀਜ਼ ਨੂੰ ਦਵਾਂਗਾ ਕਿ ਜਿਹੜੀ ਇਸ ਵਾਰਡ ਦੇ ਵੋਟਰਸ ਨੇ ਕੀਤੇ ਹੋਏ ਕੰਮਾਂ ਨੂੰ ਉਹਨੂੰ ਵੋਟ ਪਾਈ ਆ। ਮੈਂ ਸਲੂਟ ਕਰਨਾ ਆਪਣੇ ਵੋਟਰਸ ਨੂੰ, ਜਿਨ੍ਹਾਂ ਨੇ ਅੱਜ ਇਹ ਇੱਕ ਨਵਾਂ ਇਤਿਹਾਸ ਕਾਇਮ ਕੀਤਾ ਭਈ ਜਿਹੜਾ ਕੰਮ ਕਰੇਗਾ ਉਹੀ ਜਿੱਤੇਗਾ। ਔਰ ਸਾਡੇ ਪਾੜਾ ਸਾਹਿਬ ਨੇ ਸਾਡੇ ਹੱਥੋਂ ਇਹ ਕੰਮ ਕਰਾਏ, ਡਿਵੈਲਪਮੈਂਟਸ ਕਰਾਈਆਂ, ਇੰਟਰਲੋਕਿੰਗ ਟਾਇਲਸ ਕਰਾਏ, ਲਾਈਟਸ ਵਗੈਰਾ ਕਰਵਾਈਆਂ, ਸੀਵਰੇਜ ਕੀ ਕਰਵਾਏ, ਕੋਈ ਇਹੋ ਜਿਹਾ ਕੰਮ ਜਿਹੜਾ ਸਾਡੇ ਹੱਥੋਂ ਨਹੀਂ ਕਰਵਾਇਆ, ਪਰ ਕੀਤਾ ਮੇਰੇ ਵਾਰਡ ਦੇ ਲੋਕਾਂ ਵਾਸਤੇ, ਵੋਟਰ ਵਾਸਤੇ। ਤੇ ਅੱਜ ਮੇਰੇ ਵੋਟਰ ਦੀ ਜਿਹੜੀ ਅਗਨੀ ਪ੍ਰੀਖਿਆ ਦੇ ਵਿੱਚ ਉਹ ਮੇਰੇ ਬਿਲਕੁਲ ਉਹਨਾਂ ਨੇ ਮੈਨੂੰ ਕਾਮਯਾਬ ਕੀਤਾ ਔਰ ਉਹਨਾਂ ਨੇ ਪਾਰਟੀਬਾਜ਼ੀ ਤੋਂ ਉੱਠ ਕੇ, ਹਰ ਇੱਕ ਦੀ ਕੋਈ ਲੀਡਰਸ਼ਿਪ ਤੋਂ ਉੱਪਰ ਉੱਠ ਕੇ ਔਰ ਉਹਨਾਂ ਨੇ ਡਿਵੈਲਪਮੈਂਟ ਨੂੰ ਵੋਟ ਪਾਈ ਹੈ। ਔਰ ਇਹ ਜਿਹੜੀ ਸੋਚ ਸੀ ਡਿਵੈਲਪਮੈਂਟ ਦੀ, ਇਹ ਸਾਡੇ ਐਮਐਲਏ ਸਾਹਿਬ ਸਰਦਾਰ ਬਰਿੰਦਰਬੀਰ ਸਿੰਘ ਪਾੜਾ ਜੀ ਦੀ ਸੀ। ਔਰ ਮੈਂ ਆਪਣੇ ਉਹ ਸਾਰੇ ਹੀ ਵੋਟਰ ਸਪੋਰਟਰਾਂ ਦਾ, ਜਿਸ ਤਰ੍ਹਾਂ ਭਗਵਾਨ ਰਾਮ ਜੀ ਨੇ ਲੰਕਾ ਤੇ ਚੜ੍ਹਾਈ ਕਰਨੀ ਤੇ ਰਾਮ ਸੇਤੂ ਦਾ ਨਿਰਮਾਣ ਕੀਤਾ ਸੀ, ਤਾਂ ਉਸ ਰਾਮ ਸੇਤੂ ਦੇ ਨਿਰਮਾਣ ਦੇ ਵਿੱਚ ਦਰਜਾ ਬਦਰਜਾ ਜਥਾ ਸ਼ਕਤੀ ਜਿਸ ਵੀ ਵਿਅਕਤੀ ਨੇ ਆਪਣਾ ਆਪਣਾ ਯੋਗਦਾਨ ਪਾਇਆ, ਮੈਂ ਉਹਨਾਂ ਸਭ ਦਾ ਮੈਂ ਨਤਮਸਤਕ ਹਾਂ ਔਰ ਮੈਂ ਸਿਰ ਝੁਕਾਉਣਾ ਉਹਨਾਂ ਦੇ ਚਰਨਾਂ ਦੇ ਵਿੱਚ, ਜਿਹਨੇ ਛੋਟੇ ਤੋਂ ਛੋਟਾ ਵੀ ਮੈਨੂੰ ਹਿੱਸਾ ਦਿੱਤਾ ਮੇਰੇ ਇਸ ਇਲੈਕਸ਼ਨ ਦੇ ਵਿੱਚ, ਉਹ ਬਹੁਤ ਵੱਡੇ ਤੋਂ ਵੱਡਾ ਵੀ ਮੇਰੇ ਨਾਲ ਉਹਨੇ ਯੋਗਦਾਨ ਪਾਇਆ ਵਾ। ਮੈਂ ਹਰ ਇੱਕ ਦਾ ਦਰਜਾ ਬਦਰਜਾ ਹਰ ਇੱਕ ਦਾ ਮੈਂ ਉਹਨਾਂ ਨੂੰ ਮੈਂ thanks ਕਰਨਾ, ਸ਼ੁਕਰੀਆ ਅਦਾ ਕਰਨਾ। ਆਪਣੇ ਵਾਰਡ ਦੇ ਵੋਟਰਾਂ ਦਾ ਮੈਂ thanks ਕਰਦਾ, ਆਪਣੇ ਮੇਰੇ ਸਪੋਰਟਰਾਂ ਦਾ ਜਿਹੜੇ ਦੂਜੇ ਵਾਰਡਾਂ ਦੇ ਵਿੱਚ ਆ ਕੇ ਮੈਨੂੰ ਜਿਹੜਾ ਸਪੋਰਟ ਕੀਤੀ ਉਹਨਾਂ ਨੇ। ਕਿਸੇ ਦੀ ਆਪਣੇ ਕਿਸੇ ਨੇ ਵਿਚਾਰਾ ਕੋਈ ਬਜ਼ੁਰਗ ਸੀ, ਕੋਈ ਉਸ ਤੋਂ ਜ਼ਿਆਦਾ ਐਲਡਰ ਸੀ, ਕੋਈ ਯੰਗਰ ਸੀ, ਹਰ ਇੱਕ ਨੇ ਆਪਣੀ ਮਤਲਬ ਅਣਥੱਕ ਜਿਹੜੀ ਵਰਕਰੀ ਕੀਤੀ ਆ ਮੇਰੇ ਇਸ ਜਿੱਤ ਵਾਸਤੇ। ਮੈਂ ਇਸ ਜਿੱਤ ਦਾ ਸ਼੍ਰੇਅ ਆਪਣੇ ਵੋਟਰਾਂ ਤੇ ਆਪਣੇ ਸਪੋਰਟਰਾਂ ਨੂੰ ਦਿੰਦਾ।
ਸੋਲਾਂ ਨੰਬਰ ਵਾਰਡ ਚੋਂ ਮੈਂ
ਕਿੰਨੀ ਵੋਟਾਂ ਨਾਲ ਜਿੱਤੇ ਤੁਸੀਂ?
ਮੈਂ ਤਕਰੀਬਨ ਤਿੰਨ ਸੌ ਵੋਟ ਤੇ।
ਤੇ ਇਹਦਾ ਜਿਹੜਾ ਸ਼ੇਅਰ ਤੁਸੀਂ ਕਿਹਦੇ ਸਿਰ ਤੇ ਆਪਣੇ ਵੋਟਰਾਂ ਦਾ ਕਰਨਾ ਚਾਹੁੰਦੇ ਹੋ ਧੰਨਵਾਦ ਜਾਂ ਤੁਸੀਂ ਪਾੜਾ ਸਾਹਿਬ?
ਨਹੀਂ, ਵੋਟਰਾਂ ਦਾ ਧੰਨਵਾਦ ਤਾਂ ਹੈ ਹੀ ਹੈ, ਲੇਕਿਨ ਇਹ ਜੋ ਪਾੜਾ ਸਾਹਿਬ ਦੀ ਮਿਹਨਤ ਹੈ, ਜੋ ਉਹਨਾਂ ਦੇ ਵਿਕਾਸ ਦੇ ਕੰਮ ਹੈ, ਇਹ ਉਹਦਾ ਸ਼੍ਰੇਅ ਮੈਂ ਉਹਨਾਂ ਨੂੰ ਅਹ, ਜ਼ਿਆਦਾ ਦੇਣਾ ਚਾਹੁੰਦਾ। ਮੇਰੇ ਵਾਰਡ 'ਚ ਤਕਰੀਬਨ ਦੋ ਕੁ ਗਲੀਆਂ ਰਹਿੰਦੀਆਂ ਬਣਨ ਵਾਲੀਆਂ, ਮੇਰੀ ਪ੍ਰਾਇੋਰਟੀ ਹੋਏਗੀ। ਦੇਖੋ ਜੀ, ਇਹ ਮੇਰਾ ਚੌਥਾ ਇਲੈਕਸ਼ਨ ਹੈ
ਠੀਕ ਹੈ।
ਜਿਹਦੇ 'ਚ ਮੈਂ ਤਕਰੀਬਨ ਜਿੱਤਿਆ ਹੀ ਹਾਂ ਤਕਰੀਬਨ। ਇੱਕ ਇਲੈਕਸ਼ਨ ਮੇਰੀ ਵਾਈਫ ਨੇ ਜਿੱਤਿਆ, ਤਿੰਨ ਵਾਰੀ ਸਾਡੇ ਪਿਤਾ ਜੀ ਵੀ ਰਹੇ। ਫਿਰ ਇੱਕ ਵਾਰੀ ਉਹ ਸਾਢੇ ਛੇ ਸਾਲ ਇਲੈਕਸ਼ਨ ਨਹੀਂ ਹੋਏ, ਅੱਤਵਾਦ ਦਾ ਟਾਈਮ ਸੀ, ਉਦੋਂ ਵੀ ਇਸ ਵਾਰਡ ਦੀ ਨੁਮਾਇੰਦਗੀ ਸਾਡੇ ਕੋਲ ਹੀ ਸੀ।
ਠੀਕ।
ਕਾਫੀ ਦੇਰ ਤੋਂ ਇਹ ਵਾਰਡ ਸਾਡੇ ਕੋਲ ਹੈ ਔਰ ਇਸ ਵਾਰਡ ਨਾਲ ਸਾਡੇ ਸੈਂਟੀਮੈਂਟਲ ਜੁੜੇ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕਿਤੋਂ ਵੀ ਲਿਆ ਕੇ ਇਸ ਵਾਰਡ ਨੂੰ ਠੀਕ ਠਵਾਰਿਆ ਜਾਏ ਔਰ ਠੀਕ ਕੀਤਾ ਜਾਏ।
ਕੀ ਕਹਿਣਾ ਚਾਹੋਗੇ?
ਪਾਰਟੀ ਉਹ ਜਿੱਤਦੇ?
ਨਹੀਂ, ਮੇਰੇ ਪਿਤਾ ਜੀ ਆਜ਼ਾਦ ਜਿੱਤੇ ਜੀ।
ਜੀ, ਕਿਹੜੇ ਥਾਂ ਜਿੱਤੇ?
ਉਹ ਮੇਰਾ ਖਿਆਲ ਹੈ ਅਠਾਨਵੇਂ ਦੀ ਗੱਲ ਹੈ, ਅਠਾਨਵੇਂ।
ਠੀਕ ਹੈ।
ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵਾਰਡ ਦੇ ਵਾਸੀਆਂ ਨੂੰ?
ਮੈਸੇਜ ਦੇਣਾ ਚਾਹੁੰਦੇ?
ਮੈਂ ਵਾਰਡ ਦੇ ਵਾਸੀਆਂ ਨੂੰ ਇਹ ਅਸ਼ੋਰ ਕਰਨਾ ਚਾਹੁੰਦਾ, ਯਕੀਨ ਦਿਵਾਉਣਾ ਚਾਹੁੰਦਾ ਤੇ ਵੀ ਇਹਨਾਂ ਦਾ ਕੋਈ ਕੰਮ ਜਿਹੜਾ ਵਾ ਨਹੀਂ ਰਹੇਗਾ।
ਜੀ ਜੀ।
ਮੈਨੂੰ ਲੱਭਣ ਦੀ ਲੋੜ ਨਹੀਂ ਪਏਗੀ, ਮੇਰਾ ਫੋਨ ਉਹਨਾਂ ਦੇ ਕੋਲ ਹੈ, ਜਿੱਥੇ ਮੈਨੂੰ ਫੋਨ ਕਰਨਗੇ ਉੱਥੇ ਪਹੁੰਚ ਜਾਣਾ। ਔਰ ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣੇ ਕੀਮਤੀ ਵੋਟ ਪਾ ਕੇ ਮੈਨੂੰ।
ਠੀਕ।
Audio Jungle.